ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰ ਸ਼ਬਦ ਦੇ ਨਾਲ ਜੁੜ ਬੈਠੀ ਜੁੜ ਰਹੀ ਸਾਧ ਸੰਗਤ ਜੀ, ਵਡਭਾਗੇ ਹੋ। ਗੁਰੂ ਸਾਹਿਬ ਨੇ ਮਿਹਰ ਕੀਤੀ ਹੈ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ, ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਮਹਾਰਾਜ ਜੀ ਆਪ ਜੀ ਨੂੰ ਚੜ੍ਹਦੀਆਂ ਕਲਾਂ, ਤੰਦਰੁਸਤੀਆਂ, ਨਾਮਦਾਨ, ਸੇਵਾ, ਸਿਮਰਨ ਬਖਸ਼ਿਸ਼ ਕਰੇ। ਸੋ ਪਹਿਲੀ ਬੇਨਤੀ ਹੈ, ਜਿਵੇਂ ਕੱਲ੍ਹ ਅਨਾਉਂਸਮੈਂਟ ਕੀਤੀ ਸੀ, ਕੱਲ੍ਹ ਇੱਕ ਤਰੀਕ ਹੈ, ਇੱਕ ਤਰੀਕ ਤੋਂ ਸਮੇਂ ਦਾ ਬਦਲਾਵ ਕੀਤਾ ਗਿਆ। ਅੰਮ੍ਰਿਤ ਵੇਲੇ ਜੋ ਪ੍ਰਕਾਸ਼ ਹੈ ਸਵਾ ਪੰਜ ਹੋਏਗਾ, ਜੋ ਅਰਦਾਸ ਬੇਨਤੀ ਹੈ ਸਾਢੇ ਛੇ ਦਾ ਟਾਈਮ ਦੱਸਿਆ ਸੀ, ਪੰਜ ਮਿੰਟ ਪਹਿਲਾਂ ਛੇ ਪੱਚੀ ਤੇ ਹੋ ਜਾਏਗੀ ਔਰ ਸੱਤ ਵਜੇ ਸਾਰੀ ਸਮਾਪਤੀ ਹੋਵੇਗੀ। ਇਸ ਸਮੇਂ ਦੇ ਅਨੁਸਾਰ ਆਪ ਜੀ ਨੇ ਦਰਸ਼ਨ ਦੀਦਾਰ ਕਰਨੇ ਤੇ ਪ੍ਰਕਾਸ਼ ਭਾਵੇਂ ਸਵਾ ਪੰਜ ਵਜੇ ਦਾ, ਪਰ ਫਿਰ ਵੀ ਸਾਡੇ ਸਤਿਕਾਰਯੋਗ ਮਾਤਾ ਸਵਰਨ ਕੌਰ ਜੀ ਉਹ ਪਹਿਲਾਂ ਹੀ ਆ ਜਾਂਦੇ ਹਨ, ਗੁਰਦੁਆਰਾ ਖੋਲ੍ਹ ਕੇ ਸਫਾਈ ਕਰਨ ਲੱਗ ਜਾਂਦੇ ਹਨ। ਸੋ ਕੋਈ ਪਹਿਲਾਂ ਵੀ ਆ ਕੇ ਸੇਵਾ ਥੋੜ੍ਹਾ ਕਰਨਾ ਚਾਹੇ ਅੱਧਾ ਘੰਟਾ ਤੇ ਆ ਵੀ ਸਕਦਾ। ਸੋ ਗੁਰਦੁਆਰਾ ਖੁੱਲ੍ਹਾ ਹੋਏਗਾ, ਗੁਰੂ ਸਾਹਿਬ ਮਿਹਰ ਕਰਨ। ਆਓ, ਸਮਾਂ ਸੀਮਤ ਹੈ, ਸੋ ਚੰਦ ਮਿੰਟਾਂ ਦੇ ਵਿੱਚ ਅਸੀਂ ਸਿੱਖਿਆ ਲੈਣੀ ਹੈ ਅੱਜ ਦੇ ਦਿਨ ਤੇ। ਜਿਵੇਂ ਸਤਿਕਾਰਯੋਗ ਪ੍ਰਧਾਨ ਸਾਹਿਬ ਨੇ ਤੁਹਾਨੂੰ ਸੰਖੇਪ ਦੇ ਵਿੱਚ ਦੱਸਿਆ ਸਾਹਿਬਜ਼ਾਦਾ ਜੀ ਬਾਰੇ, ਬਾਬਾ ਜ਼ੋਰਾਵਰ ਸਿੰਘ ਜੀ ਬਾਰੇ।
ਸੋਲਾਂ ਸੌ ਛਿਆਨਵੇਂ ਵਿੱਚ ਉਹਨਾਂ ਦਾ ਆਉਣਾ ਮਾਤਾ ਜੀਤੋ ਦੀ ਕੁੱਖ ਦੇ ਵਿੱਚੋਂ। ਪਿਤਾ ਜੀ ਉਹਨਾਂ ਦੇ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਅਨੰਦਪੁਰ ਸਾਹਿਬ ਦੀ ਧਰਤੀ ਹੈ, ਉੱਥੇ ਉਹਨਾਂ ਦਾ ਪਾਲਣ ਪੋਸ਼ਣ ਹੈ, ਉੱਥੇ ਹੀ ਉਹਨਾਂ ਦੀ ਸਿੱਖਿਆ ਹੈ, ਉੱਥੇ ਹੀ ਪਿਤਾ ਜੀ ਵੱਲੋਂ ਬਖਸ਼ਿਸ਼ਾਂ ਹਨ, ਉੱਥੇ ਹੀ ਸਾਰੀ ਰੌਣਕ ਹੈ। ਸੋ ਉਹਨਾਂ ਦਾ ਜਿਹੜਾ ਜੀਵਨ ਹੈ, ਦੁਨਿਆਵੀ ਆਯੂ ਉਹਨਾਂ ਦੀ ਬਹੁਤੀ ਨਹੀਂ ਹੈ। ਧਿਆਨ ਦੇਣਾ ਕੁਝ ਕੁ ਮਿੰਟ। ਦੁਨਿਆਵੀ ਆਯੂ ਉਹਨਾਂ ਦੀ ਬਹੁਤ ਨਹੀਂ ਹੈ, ਪਰ ਕੌਮ ਦੇ ਬਾਬੇ ਹਨ ਬਾਬੇ। ਦੁਨਿਆਵੀ ਉਮਰ ਉਹਨਾਂ ਦੀ ਬਹੁਤੀ ਨਹੀਂ ਹੈ, ਪਰ ਉਹਨਾਂ ਨੂੰ ਕੌਮ ਦੇ ਸਾਧ ਸੰਗਤ ਜੀ ਬਾਬੇ ਕਿਹਾ ਜਾਂਦਾ ਹੈ। ਤੇ ਉਹ ਕੌਮ ਦਾ ਬਾਬਾ ਜਿਨ੍ਹਾਂ ਦਾ ਅੱਜ ਦੁਨੀਆ ਦੇ ਵਿੱਚ ਨਾਮ ਜਿਹੜਾ ਬਹੁਤ ਸਤਿਕਾਰ ਦੇ ਨਾਲ ਚਾਰੇ ਸਾਹਿਬਜ਼ਾਦਿਆਂ ਦਾ ਲਿਆ ਜਾਂਦਾ। ਜਦੋਂ ਜ਼ੋਰਾਵਰ ਸਿੰਘ ਦਾ ਨਾਮ ਆਉਂਦਾ ਜਾਂ ਫਤਿਹ ਸਿੰਘ ਦਾ ਨਾਮ ਆਉਂਦਾ ਤੇ ਮਹਾਰਾਜ ਜੀ ਦੇ ਚਾਰੇ ਸਾਹਿਬਜ਼ਾਦਿਆਂ ਦਾ ਮਤਲਬ ਸਾਡੇ ਅੱਖਾਂ ਅੱਗੇ ਚਿਹਰਾ ਆ ਜਾਂਦਾ। ਖਾਸ ਕਰਕੇ ਜਦੋਂ ਫਤਿਹ ਸਿੰਘ ਜਾਂ ਜ਼ੋਰਾਵਰ ਸਿੰਘ ਦਾ ਨਾਮ ਆਉਂਦਾ, ਫਿਰ ਜੋੜਾ ਛੋਟਿਆਂ ਦਾ ਸਾਹਮਣੇ ਆ ਜਾਂਦਾ। ਸੋ ਇਹਨਾਂ ਜੋੜਿਆਂ ਨੇ ਦੇਖੋ ਕੀ ਪ੍ਰਾਪਤ ਕੀਤਾ ਹੋਏਗਾ ਵੀ ਐਡੀ ਦਲੇਰੀ। ਦੇਖੋ ਉਹਨਾਂ ਨੂੰ ਸਿੱਖਿਆ ਮਿਲ ਗਈ, ਐਜੂਕੇਸ਼ਨ ਮਿਲ ਗਈ ਬਚਪਨ ਦੇ ਵਿੱਚ, ਤੀਰ ਅੰਦਾਜ਼ੀ ਉਹਨਾਂ ਨੇ ਸਿੱਖ ਲਈ, ਉਹਨਾਂ ਨੇ ਗੱਤਕਾ ਵੀ ਸਿੱਖਿਆ, ਹੋਰ ਵੀ ਜੋ ਵੀ ਕਲਾ ਸੀ ਸੱਚੇ ਪਾਤਸ਼ਾਹ ਕੋਲ ਸਭ ਤੋਂ ਵੱਡੀ ਕਲਾ ਤੇ ਮਹਾਰਾਜ ਦੀ ਬਖਸ਼ਿਸ਼ ਹੈ, ਉਹ ਸਿੱਖ ਲਈ, ਉਹ ਸਿੱਖ ਲਈ। ਇਸੇ ਕਰਕੇ ਹੀ ਸਾਧ ਸੰਗਤ ਜੀ ਐਡਾ ਵੱਡਾ ਉਹ ਕਾਰਜ ਨੇਪਰੇ ਚਾੜਿਆ ਜਿਹਨੂੰ ਸ਼ਹਾਦਤ ਕਹਿੰਦੇ ਨੇ। ਆਮ ਕੋਈ ਵੀ ਬੰਦਾ ਜਿਹੜਾ ਹੈ ਉਹ ਸ਼ਹਾਦਤ ਸ਼ਹੀਦੀ ਜਿਹੜੀ ਹੈ ਉਹ ਕੋਈ ਆਮ ਬੰਦਾ ਪ੍ਰਾਪਤ ਨਹੀਂ ਕਰਦਾ। ਸ਼ਹੀਦੀ ਜਾਂ ਸ਼ਹਾਦਤ ਹਰ ਇੱਕ ਦੇ ਭਾਗਾਂ ਦੇ ਵਿੱਚ ਨਹੀਂ ਲਿਖੀ ਹੁੰਦੀ। ਸ਼ਹਾਦਤ ਇੱਕ ਬਹੁਤ ਵੱਡੀ ਪ੍ਰਾਪਤੀ ਹੈ, ਬਹੁਤ ਵੱਡੀ ਬਖਸ਼ਿਸ਼ ਹੈ। ਇਹ ਮਹਾਰਾਜ ਆਪ ਹੀ ਜਿਸ ਤੋਂ ਸੇਵਾ ਲਵੇ ਉਹਦੇ ਤੋਂ ਹੀ ਹੁੰਦੀ ਹੈ, ਹੋਰ ਕੋਈ ਨਹੀਂ ਕਰ ਸਕਦਾ। ਸੋ ਅਸੀਂ ਅੱਜ ਦੇ ਦਿਨ ਵਿਚਾਰ ਇਹੀ ਕਰਨਾ ਹੈ ਵੀ ਉਹ ਜਿਹੜੇ ਕੌਮ ਦੇ ਬਾਬੇ ਸੀ ਜਾਂ ਕੌਮ ਦਾ ਬਾਬਾ ਸੀ ਜ਼ੋਰਾਵਰ ਸਿੰਘ, ਉਹ ਇੰਨਾ ਦਲੇਰ, ਇੰਨੇ ਅਡੋਲ, ਇੰਨੇ ਹਾਜ਼ਰ ਜਵਾਬ ਤੇ ਇੰਨੇ ਚੜ੍ਹਦੀ ਕਲਾ ਦੇ ਵਿੱਚ ਕਿਵੇਂ ਰਹੇ, ਜਾਂ ਹੁਣ ਵੀ ਉਹਨਾਂ ਦਾ ਪਹਿਰਾ ਸ਼ਹੀਦਾਂ ਦਾ, ਉਹ ਕਿਵੇਂ ਇੰਨੀ ਚੜ੍ਹਦੀ ਕਲਾ ਵਿੱਚ ਰਹੇ। ਹੁਣ ਕੱਲਾ ਅਸੀਂ ਉਹਨਾਂ ਦਾ ਜੀਵਨ ਸੰਖੇਪ ਦੇ ਵਿੱਚ ਸੁਣ ਕੇ ਚਾਹੇ ਕੋਈ ਵੀ ਗੁਰਪੁਰਬ ਹੁੰਦਾ ਅਸੀਂ ਅੱਗੇ ਨਹੀਂ ਲੰਘਣਾ। ਰਹਾਉ ਦੀ ਪੰਕਤੀ ਠਹਿਰਾਓ ਠਹਿਰਨ ਨੂੰ ਕਹਿੰਦੀ ਹੈ ਵੀ ਵਿਚਾਰ ਕਰਨਾ।
ਉਸ ਕੌਮ ਦੇ ਬਾਬੇ ਜ਼ੋਰਾਵਰ ਸਿੰਘ ਨੇ ਕੀ ਕੀਤਾ, ਕਿਉਂ ਕੀਤਾ, ਕਾਹਦੇ ਲਈ ਕੀਤਾ, ਵੀ ਅਸੀਂ ਕੀ ਕਰਨਾ। ਜੇ ਮੈਂ ਕਹਾਂ ਮੈਂ ਉਸ ਕੌਮ ਦੇ ਬਾਬੇ ਵਰਗਾ ਬਣ ਜਾਵਾਂ ਤੇ ਮੈਂ ਬਣ ਨਹੀਂ ਸਕਦਾ, ਉਹਦੇ ਵਰਗੇ ਨਹੀਂ, ਉਹਦੇ ਵਰਗੇ ਉਹੀ ਹੈ। ਹੁਣ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਨੇ। ਮਹਾਰਾਜ ਜੀ ਦੇ ਜਦੋਂ ਸਾਹਿਬਜ਼ਾਦੇ ਚਲੇ ਗਏ ਸੀ ਇਸ ਸੰਸਾਰ ਤੋਂ ਸਰੀਰ ਕਰਕੇ, ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਅਸੀਂ ਜਿੰਨੇ ਬੈਠੇ ਆ ਪੁੱਤਾਂ। ਗੁਰੂ ਗੋਬਿੰਦ ਸਿੰਘ ਆਪਣੇ ਪੁੱਤਰਾਂ ਨੂੰ ਕਿਵੇਂ ਦੇਖਣਾ ਚਾਹੁੰਦਾ ਹੈ, ਪਾਤਸ਼ਾਹ ਕਿਵੇਂ ਦੇਖਣਾ ਚਾਹੁੰਦੇ ਨੇ, ਧਿਆਨ ਨਾਲ ਸੁਣਨਾ ਜ਼ਰੂਰੀ ਹੈ ਭਾਈ, ਸੁਣਨਾ। ਅਸੀਂ ਬਾਬਿਆਂ ਵਰਗੇ ਬਣ ਨਹੀਂ ਸਕਦੇ, ਪਰ ਬਾਬਿਆਂ ਵਰਗਾ ਸਰੂਪ ਜ਼ਰੂਰ ਚਾਹੀਦਾ, ਸਿੱਖੀ ਸਰੂਪ। ਧਿਆਨ ਦੇਣਾ। ਆ ਆਪਾਂ ਹੁਣ ਅਰਦਾਸ ਕੀਤੀ ਹੈ ਨਾ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਹੁਣ ਭਾਈ ਮੈਂ ਸਿੱਧਾ ਹੀ ਕਹਿਣਾ ਵੀ ਜਿਨ੍ਹਾਂ ਦੇ ਕੇਸ ਨਹੀਂ ਉਹ ਕੇਸ ਜ਼ਰੂਰ ਰੱਖੋ। ਅਸੀਂ ਬਾਬੇ ਵਰਗੇ ਬਣ ਨਹੀਂ ਸਕਦੇ, ਪਰ ਬਾਬੇ ਵਰਗਾ ਸਾਡੇ ਨਿਆਣਿਆਂ ਦਾ ਸਰੂਪ ਬਣ ਜਾਏ। ਠੀਕ ਹੈ ਜੀ। ਜਿਨ੍ਹਾਂ ਦਾ ਨਹੀਂ ਹੈ ਉਹ ਅਰਦਾਸ ਕਰੋ, ਕਿਉਂਕਿ ਸਾਨੂੰ ਪੁੱਤਰ ਬਣਾਇਆ, ਸਾਨੂੰ ਪੁੱਤਰ ਬਣਾਇਆ ਤੇ ਪੁੱਤਰ ਪਿਓ ਵਰਗਾ ਹੋਣਾ ਚਾਹੀਦਾ। ਗੁਸਤਾਖੀ ਮਾਫ ਰਿਐਲਿਟੀ ਹੈ। ਇਸ ਕਰਕੇ ਗੁਰੂ ਗੋਬਿੰਦ ਸਿੰਘ ਦਾ ਪਹਿਲਾ ਪੁੱਤਰ ਜਿਹੜਾ ਉਹ ਸਿੱਖੀ ਸਰੂਪ ਦੇ ਵਿੱਚ ਸਾਬਤ ਸੂਰਤ ਹੋਣਾ ਚਾਹੀਦਾ। ਕਿਸੇ ਦਿਨ ਆਪਾਂ ਨਾ ਦਲੀਪ ਸਿੰਘ ਬਾਰੇ ਤੁਹਾਨੂੰ ਨਾ ਸੁਣਾਵਾਂਗੇ। ਦਲੀਪ ਸਿੰਘ ਜਿਹਨੂੰ ਅੰਗਰੇਜ਼ ਲੈ ਗਏ ਸੀ, ਦਲੀਪ ਸਿੰਘ ਨੂੰ ਦਲੀਪ ਸਿੰਘ ਨੂੰ ਜਦੋਂ ਲੈ ਗਏ ਸੀ ਤੇ ਮੈਂ ਉੱਥੇ ਹੀ ਆਣਾ ਪੁਆਇੰਟ ਤੇ, ਤੇ ਉੱਥੇ ਉਹਨੂੰ ਮਤਲਬ ਈਸਾਈ ਧਰਮ ਦੇ ਵਿੱਚ ਉਹਨਾਂ ਨੂੰ ਇੱਦਾਂ ਇਨਵੋਲਵ ਕਰ ਦਿੱਤਾ, ਉਹਦੇ ਕੇਸ ਕੱਢਦੇ, ਉਹਨੂੰ ਨਹੀਂ ਨਿੱਕੇ ਨੂੰ ਪਤਾ ਸੀ, ਸਭ ਕੁਝ ਕਰ ਦਿੱਤਾ। ਵਾਪਸ ਜਦੋਂ ਉਹਦਾ ਮਿਲਾਪ ਆਪਣੀ ਮਾਂ ਨਾਲ ਹੋਇਆ, ਮਾਂ ਉਹਦੇ ਵਿਯੋਗ ਵਿੱਚ ਰੋ ਰੋ ਅੰਨੀ ਹੋ ਗਈ ਸੀ, ਤੇ ਜਦੋਂ ਉਹਨੂੰ ਮਿਲਾਇਆ ਗਿਆ ਉਹਨੇ ਆਪਣੀ ਛਾਤੀ ਨਾਲ ਲਾਇਆ। ਜਦੋਂ ਛਾਤੀ ਨਾਲ ਲਾਇਆ, ਅੰਨੀ ਹੋ ਗਈ ਸੀ ਉਹਦੇ ਵਿਯੋਗ ਤੇ ਪਿਆਰ ਦੇ ਵਿੱਚ, ਉਹਨੇ ਉਹਨੂੰ ਪਲੋਸਿਆ, ਉਹਦੇ ਮੂੰਹ ਨੂੰ ਹੱਥ ਲਾਇਆ, ਉਹਦੇ ਕੇਸਾਂ ਨੂੰ ਹੱਥ ਲਾਇਆ ਤੇ ਉਹਨੂੰ ਕੇਸ ਨਹੀਂ ਦਿਸੇ। ਬਾਬੇ ਜ਼ੋਰਾਵਰ ਸਿੰਘ ਦੇ ਜੀਵਨ ਤੋਂ ਲੈਣਾ ਕੀ ਹੈ? ਕੇਵਲ ਸਟੋਰੀਆਂ ਥੋੜ੍ਹਾ ਸੁਣਨੀਆਂ ਵੀ ਸਾਖੀ ਬੜੀ ਵਧੀਆ ਤਰੀਕੇ ਨਾਲ ਸੁਣਾਈ, ਇਹਦੇ ਵਿੱਚੋਂ ਨਿਕਲਦਾ ਕੀ ਹੈ? ਬਾਬਿਆਂ ਨੇ ਕਾਹਦੇ ਲਈ ਸ਼ਹਾਦਤਾਂ ਦਿੱਤੀਆਂ, ਸਿੱਖੀ ਸਿਦਕ ਨਿਭਾ ਗਏ। ਉਹ ਵੀ ਕਲਮਾ ਪੜ੍ਹ ਲੈਂਦੇ, ਉਹਨਾਂ ਨੂੰ ਵੀ ਹੂਰਾਂ ਮਿਲ ਜਾਂਦੀਆਂ, ਉਹਨਾਂ ਨੂੰ ਵੀ ਸਦੀਵੀ ਸੁੱਖ ਮਿਲ ਜਾਂਦੇ। ਉਹ ਕਹਿੰਦੇ ਨਹੀਂ, ਆਪਾਂ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ। ਤੇ ਦਲੀਪ ਸਿੰਘ ਦੀ ਮਾਂ ਨੇ ਜਦੋਂ ਟੋਹਿਆ ਸੀ ਉਹਦਾ ਚਿਹਰਾ, ਕਹਿੰਦੀ ਹੈ ਪੁੱਤ ਮੈਂ ਅੱਜ ਮਰ ਗਈ। ਉਹਨੇ ਕਿਹਾ ਸੀ, ਕਹਿੰਦੀ ਪਹਿਲਾਂ ਨਹੀਂ ਮੈਂ ਮਰੀ ਰੋ ਰੋ ਕੇ, ਅੱਜ ਮਰ ਗਈ ਜਦੋਂ ਤੇਰੇ ਸਿਰ ਤੇ ਦਸ਼ਮੇਸ਼ ਦੀ ਮੋਹਰ ਨਹੀਂ ਦਿਸੀ। ਉਹਨੂੰ ਫਿਰ ਬੜਾ ਹੀ ਝਟਕਾ ਲੱਗਾ, ਉਹਨੇ ਫਿਰ ਮਨ ਬਣਾਇਆ। ਇਹ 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 ਜਿਹੜਾ ਐਡਾ ਤਕੜਾ ਉਹਦਾ ਪਲਾਨ ਹੈ ਨਾ, ਇਹ ਮੈਂ ਪੜ੍ਹਿਆ ਵੀ ਤੇ ਸਰਵਣ ਵੀ ਕੀਤਾ, ਰੌਂਗਟੇ ਖੜੇ ਹੋ ਗਏ ਵੀ ਐਦਾਂ ਸਾਨੂੰ ਮਤਲਬ ਖਤਮ ਕੀਤਾ ਸਾਡਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੇ ਅੱਗਿਓਂ ਬਹੁਤ ਕੁਛ ਹੈ। ਸੋ ਖੈਰ ਇੱਥੇ ਵਿਚਾਰ ਇਹ ਹੈ ਵੀ ਆਪਾਂ ਸਾਹਿਬਜ਼ਾਦੇ ਵਰਗੇ ਬਣ ਨਹੀਂ ਸਕਦੇ, ਪਰ ਘੱਟੋ ਘੱਟ ਉਹਨਾਂ ਵਰਗਾ ਸਰੂਪ ਜ਼ਰੂਰ ਬਣਾਉਣਾ। ਇਹਦੇ ਵਿੱਚ ਕੋਈ ਮਾਈਂਡ ਨਾ ਕਰੇ ਭਾਈ, ਕੋਈ ਨਹੀਂ, ਅਰਦਾਸ ਕਰੋ। ਦੇਖੋ ਮੇਰੇ ਵਿੱਚ ਸੈਂਕੜੇ ਕਮੀਆਂ, ਮੈਂ ਰੋਜ਼ ਹੀ ਅਰਦਾਸ ਕਰਦਾ ਮਹਾਰਾਜ ਜੀ ਇਸ ਸਰੀਰ ਨੂੰ ਛੱਡਣ ਤੋਂ ਪਹਿਲਾਂ ਕਮੀਆਂ ਦੂਰ ਕਰ ਦਿਓ। ਇਹ ਥੋੜ੍ਹਾ ਵੀ ਮੇਰੇ 'ਚ ਕਮੀਆਂ ਨਹੀਂ ਹੈ, ਸਾਰਿਆਂ ਦੇ ਵਿੱਚ ਕਮੀਆਂ ਨੇ। ਆਪਾਂ ਅਰਦਾਸ ਕਰੀ ਜਾਣੀ ਕਰੀ ਜਾਣੀ। ਇੱਕ ਬੀਬੀ ਮੈਨੂੰ ਕਹਿੰਦੀ ਕਹਿੰਦੀ ਬਾਬਾ ਜੀ ਮੇਰਾ ਮੁੰਡਾ ਨਾ ਸ਼ਰਾਬ ਬੜੀ ਪੀਂਦਾ ਤੇ ਉਹਦੀ ਅਰਦਾਸ ਕਰੋ, ਮੈਂ ਮੈਂ ਨਾ ਕਿਤੇ ਐਵੇਂ ਨਾ ਮਰ ਜਾਂ, ਇੰਨੇ ਨਾ ਮਾਰੀ ਨਾ ਜਾਵੇ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਯਕੀਨ ਕਰਿਓ ਉਹਦੀ ਅਰਦਾਸ ਕੀਤੀ, ਉਹ ਜਦੋਂ ਵੀ ਪ੍ਰਭਾਵ ਤੇ ਆਉਣਾ, ਮੈਂ ਕਿਹਾ ਮੈਨੂੰ ਬੜੀ ਮੁਸ਼ਕ ਆਉਂਦੀ, ਤੂੰ ਮੇਰੇ ਤੋਂ ਨਾ ਜਾਂ ਪਰੇ ਹੋ ਜਾਇਆ ਕਰ ਜਾਂ ਨਾ ਪੀਆ ਕਰ। ਉਹਦੀਆਂ ਅਰਦਾਸਾਂ ਕੀਤੀਆਂ, ਮੈਂ ਕਿਹਾ ਸਾਡੇ ਨਾਲ ਵੀ ਅੱਗੇ ਲੰਘ ਗਿਆ। ਉਹ ਇੰਨੀ ਤਰੱਕੀ, ਇੰਨੀ ਸੇਵਾ ਉਹ ਗੁਰਦੁਆਰੇ ਦੇ ਵਿੱਚ ਆ। ਮੈਂ ਕਿਹਾ ਸਵੇਰੇ ਹੀ ਬਾਲਟੀਆਂ ਲੈ ਕੇ ਸਾਰਾ ਹੀ, ਕਈ ਸਾਲ ਮੈਨੂੰ ਅੱਖੀਆਂ ਨਾਲ ਦੇਖਦੇ ਨੂੰ ਹੋ ਗਏ, ਸਾਰੀ ਸੇਵਾ ਸਾਰਾ ਇਹ ਤੋਂ ਲੈ ਕੇ ਜੜ ਤੱਕ। ਮੈਂ ਕਿਹਾ ਸੱਜਣਾ ਤੂੰ ਮੈਨੂੰ ਪਿੱਛੇ ਛੱਡ ਗਿਆ, ਇੰਨੀ ਤੇ ਮੈਂ ਵੀ ਨਹੀਂ ਕਦੀ ਸੇਵਾ ਕੀਤੀ। ਰੱਬ ਦੇ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ ਪਤਾ ਨਹੀਂ ਕਿੰਨੂੰ ਕੀ ਬਣਾ ਦੇ, ਕਿੱਥੇ ਬਣਾ ਦੇ। ਉਹ ਸਦਨਾ ਤੇ ਕਸਾਈ ਸੀ, ਕਸਾਈ ਕਿਤੇ ਸੰਤ ਬਣ ਸਕਦਾ, ਵੇਸਵਾ ਦੀ ਕਿਧਰੇ ਨਾ ਆ ਸਕਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਉਹ ਕੱਲ ਵੀ ਪੜਿਆ ਸੀ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਕੋਈ ਨਾ ਹੀਨ ਭਾਵਨਾ ਦਾ ਸ਼ਿਕਾਰ ਹੋਵੇ। ਜੀ ਮੇਰੇ ਵਿੱਚ ਇਹ ਨੁਕਸ ਕਿਉਂ? ਸਾਡਾ ਬਾਪੂ ਬੜਾ ਕਮਾਲ ਦਾ, ਸਾਨੂੰ ਬਖਸ਼ ਲਏਗਾ। ਅਰਦਾਸ ਕਰਨੀ, ਸੱਚੇ ਪਾਤਸ਼ਾਹ ਸਾਨੂੰ ਰਾਹ ਪਾ ਦਿਓ, ਸਾਡਾ ਜੀਵਨ ਜਿਹੜਾ ਗੁਰਮਤਿ ਵਾਲਾ ਬਣ ਜਾਏ। ਸਾਡੇ ਲਈ ਸਾਡੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਨੇ ਆਪਣਾ ਜੀਵਨ ਸਮਾਪਤ ਕੀਤਾ ਦੁਨਿਆਵੀ। ਉਹਨਾਂ ਦਾ ਵੀ ਜੀਣ ਨੂੰ ਦਿਲ ਕਰਦਾ ਸੀ, ਗੁਰੂ ਗੋਬਿੰਦ ਸਿੰਘ ਦਾ ਦਿਲ ਨਹੀਂ ਸੀ ਕਰਦਾ ਘਰ ਵਿੱਚ ਚਾਰ ਨੂੰਹਾਂ ਆਉਣ।
ਘਰ ਵਿੱਚ ਮੇਰੇ ਰੌਣਕ ਲੱਗੇ। ਮੇਰੀ ਤੁਹਾਡੀ ਸਾਰਿਆਂ ਦੀ ਇੱਛਾ ਨਹੀਂ ਹੈ, ਸਾਰਿਆਂ ਸਿੱਖਾਂ ਦੀ ਇੱਛਾ, ਸਾਰੇ ਧਰਮਾਂ ਦੇ ਲੋਕਾਂ ਦੀ ਇੱਛਾ। ਇਹ ਸਾਰੀਆਂ ਇੱਛਾ ਨੂੰ ਮਾਰ ਕੇ ਖਤਮ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਜਿਹੜਾ ਗੁਰੂ, ਜਿਹੜੇ ਬਾਬੇ ਕੌਮ ਦੇ ਸਾਡੇ ਲਈ ਇੰਨਾ ਕੁਝ ਕਰਦੇ ਨੇ, ਅਸੀਂ ਇਸ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਨਹੀਂ ਪੜ੍ਹ ਸਕਦੇ, ਅਸੀਂ ਜਪਜੀ ਸਾਹਿਬ ਨਹੀਂ ਪੜ੍ਹ ਸਕਦੇ। ਜਿਸ ਗ੍ਰੰਥ ਕਰਕੇ ਪੰਥ ਹੈ, ਪੰਥ ਕਰਕੇ ਅਸੀਂ ਹਾਂ, ਉਸ ਗ੍ਰੰਥ ਦੇ ਪੰਥ ਦੀ ਸੇਵਾ ਦੇ ਵਿੱਚ ਥੋੜ੍ਹਾ ਬਹੁਤਾ ਹਾਜ਼ਰੀ ਨਹੀਂ ਭਰ ਸਕਦੇ, ਸ਼ੁਕਰਾਨਾ ਨਹੀਂ ਕਰ ਸਕਦੇ। ਜਿਵੇਂ ਵੀ ਸਾਨੂੰ ਮਤਲਬ ਮਹਾਰਾਜ ਸੇਵਾ ਦਿੱਤੀ ਹੈ, ਕਿਸੇ ਵੀ ਫੀਲਡ ਵਿੱਚ ਸੇਵਾ ਨਹੀਂ ਕਰ ਸਕਦੇ। ਸਾਨੂੰ ਕਰਨਾ ਚਾਹੀਦਾ, ਸਾਨੂੰ ਆਪਣੇ ਬਾਬਿਆਂ ਦੀ ਗੱਲ ਅੱਗੇ ਕਰਨੀ ਚਾਹੀਦੀ ਹੈ, ਤਾਂ ਜੋ ਸਾਨੂੰ ਬਾਬਿਆਂ ਦੀ, ਮਤਲਬ ਬਾਬਾ ਜ਼ੋਰਾਵਰ ਸਿੰਘ ਮਹਾਰਾਜ ਜੀ ਦੀ ਅਸੀਸ ਮਿਲੇ, ਉਹਨਾਂ ਦੀ ਖੁਸ਼ੀ ਤਾਂ ਹੀ ਹੈ। ਸੋ ਕਹਿਣ ਦਾ ਭਾਵ ਇਹ ਹੈ ਸਾਧ ਸੰਗਤ, ਅਸੀਂ ਆਪਣੇ ਉਹਨਾਂ ਸਾਹਿਬਜ਼ਾਦਿਆਂ ਨੇ ਜਿਹੜੇ ਪੂਰਨੇ ਪਾਏ ਹਨ, ਅਸੀਂ ਉਹਨਾਂ ਦੇ ਉੱਪਰ ਚੱਲਣਾ ਹੈ। ਮੈਂ ਪਹਿਲਾਂ ਹੀ ਬੇਨਤੀ ਕੀਤੀ, ਉਹਨਾਂ ਵਰਗੇ ਬਣ ਨਹੀਂ ਕੋਈ ਸਕਦਾ, ਪਰ ਜਦੋਂ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਾਂਗੇ ਤੇ ਫਿਰ ਅਸੀਂ ਉਹਨਾਂ ਨੂੰ ਮੂੰਹ ਦਿਖਾਉਣ ਦੇ ਯੋਗ ਰਹਾਂਗੇ। ਇਸ ਕਰਕੇ ਗੁਰੂ ਸਾਹਿਬ ਮਿਹਰ ਕਰੇ, ਉਹਨਾਂ ਦਾ ਜੋ ਸ਼ਹੀਦੀ ਸਾਕਾ ਉਹ ਤੇ ਬਹੁਤ ਲੰਬਾ ਹੈ, ਤੇ ਇਸ ਕਰਕੇ ਉਹ ਫਿਰ ਸਹੀ, ਤੇ ਉਹਨਾਂ ਨੇ ਜੋ ਕੁਝ ਕੀਤਾ, ਇੰਨੀ ਦਲੇਰੀ, ਹਾਂ ਇੰਨੀ ਨਿਡਰਤਾ, ਇੰਨੀ ਦਲੇਰੀ ਕਿੱਥੋਂ ਆਈ? ਕੇਵਲ ਇਸ ਕਰਕੇ ਨਹੀਂ ਵੀ ਉਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਨੇ। ਪੁੱਤ ਤੇ ਅਸੀਂ ਵੀ ਗੁਰੂ ਗੋਬਿੰਦ ਸਿੰਘ ਦੇ ਹਾਂ, ਬਰਾਬਰੀ ਮਹਾਰਾਜ ਨੇ ਸਾਨੂੰ ਰੱਖਿਆ, ਫਰਕ ਨਹੀਂ ਰੱਖਿਆ ਉਹਨਾਂ ਨੇ, ਫਰਕ ਨਹੀਂ ਰੱਖਿਆ ਨਾ। ਉਹਨਾਂ ਜਦੋਂ ਚੱਲੇ ਸੀ ਨਾ ਮਹਾਰਾਜ ਚਮਕੌਰ ਦੀ ਗਲੀ ਦੇ ਵਿੱਚੋਂ, ਤੇ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀਆਂ ਲੋਥਾਂ ਪਈਆਂ ਸੀ, ਤੇ ਭਾ ਭਾਈ ਦਇਆ ਸਿੰਘ ਜੀ ਕਹਿੰਦਾ ਵੀ ਮੈਂ ਢੱਕ ਦਵਾਂ ਕਮਰ ਕੱਸੇ ਨਾਲ। ਮਹਾਰਾਜ ਜੀ ਕਹਿੰਦੇ ਕਿੰਨਾ ਕੁ ਕੱਪੜਾ ਕਿੱਥੋਂ ਲਿਆਏਗਾ, ਬਾਕੀ ਜਿਹੜੇ ਨੇ ਜੇ ਉਹਨਾਂ ਦਾ ਨਾਂ ਢੱਕਿਆ ਇਤਿਹਾਸ ਬਣੇਗਾ ਵੀ ਆਪਣੇ ਪੁੱਤਰਾਂ ਤੇ ਪਿਆਰ ਆ ਗਿਆ ਤੇ ਬਾਕੀਆਂ ਨੂੰ ਉੱਦਾਂ ਹੀ ਉੱਦਾਂ ਹੀ ਰਹਿਣ ਦਿੱਤਾ, ਇਹਨਾਂ ਨੂੰ ਵੀ ਇੱਦਾਂ ਹੀ ਰਹਿਣ ਦੇ। ਕਹਿੰਦੇ ਮਤਲਬ ਇੰਨਾ, ਮਤਲਬ ਸਾਨੂੰ ਵੀ ਪੁੱਤ ਹੀ ਬਣਾ ਲਿਆ ਮਹਾਰਾਜ ਜੀ ਨੇ, ਵੀ ਜੇ ਸਾਨੂੰ ਪੁੱਤ ਬਣਾਇਆ ਤੇ ਫਿਰ ਸਾਡੇ ਫਰਜ਼ ਬਹੁਤ ਬਹੁਤ ਪਿਆਰੇ ਨੇ, ਫਰਜ਼ ਬਹੁਤ ਪਿਆਰੇ ਨੇ। ਇੰਨੇ ਫਰਜ਼ ਨੇ ਰੋਣਾ ਆ ਜਾਂਦਾ। ਮੈਂ ਕੋਈ ਕਈ ਵਾਰ ਬੋਲ ਦਿੰਦਾ, ਪਰਸਨਲੀ ਬੋਲ ਦਿੰਦਾ, ਕੋਈ ਮੈਂ ਆਪਣੀ ਸਿਫਤ ਨਹੀਂ ਕਰਦਾ ਹੁੰਦਾ। ਰਾਤੀ ਮੈਂ ਸਾਹਿਬ ਸਾਹਿਬਜ਼ਾਦਿਆਂ ਦੀ ਨਾ ਕੋਈ ਬੁੱਕ ਲੱਭਦਾ ਸੀ, ਮੈਂ ਕੋਈ ਇਤਿਹਾਸ ਮਿਲੇ, ਕੋਈ ਪ੍ਰੋਪਰ ਲੰਬਾ ਇਤਿਹਾਸ ਤਾਂ ਨਹੀਂ ਮਿਲਿਆ। ਜਦੋਂ ਮੈਂ ਕਿਤਾਬਾਂ ਫੋਰੀਆ ਸੀ ਤੇ ਮੇਰੀਆਂ ਅੱਖਾਂ ਭਰ ਆਈਆਂ, ਇੰਨੀਆਂ ਸੋਹਣੀਆਂ ਕਿਤਾਬਾਂ, ਇੰਨਾ ਇਤਿਹਾਸ। ਮੈਂ ਸੋਚਦਾ ਪਿਆ ਸੀ ਮਹਾਰਾਜ ਜੀ ਮੈਂ ਇਹਨੂੰ ਕਿੱਥੇ ਸੁਣਾਵਾਂ, ਵੀ ਜਦੋਂ ਅਸੀਂ ਆਪਾਂ ਇੱਥੇ ਹੁਣ ਟਾਈਮ ਸਾਡੇ ਕੋਲ ਬੜਾ ਸੀਮਤ ਹੁੰਦਾ। ਇੱਦਾਂ ਦੇ ਜੀਵਨ ਨੇ ਨਾ, ਇੱਦਾਂ ਦੇ ਮੈਂ ਕਹਿੰਦਾ ਸਬਜੈਕਟ ਨੇ ਜਿਹੜੇ ਬਹੁਤ ਜ਼ਰੂਰੀ। ਪਰ ਮੈਂ ਇਹ ਅਰਦਾਸ ਕੀਤੀ, ਮਹਾਰਾਜ ਜੀ ਕੋਈ ਸਮਾਂ ਬਣਾ, ਕਿਸੇ ਤਰੀਕੇ ਨਾਲ ਬਣਾ, ਇਹ ਗਿਆਨ ਜਿਹੜਾ ਹੈ ਇਹ ਆਪਣੇ ਆਪ ਨੂੰ ਤੇ ਮਤਲਬ ਸੈਟਿਸਫਾਈ ਹੋਵਾਂ ਵੀ ਹਾਂ ਮੇਰੇ ਕੋਲ ਇਹ ਚੀਜ਼ ਸੀ, ਮੈਂ ਇਹਨੂੰ ਸ਼ੇਅਰ ਕੀਤੀ ਹੈ, ਵੀ ਇੰਨਾ ਖਜ਼ਾਨਾ ਸਾਂਭ ਕੇ ਰੱਖਿਆ, ਬਹੁਤ ਕੀਮਤੀ ਖਜ਼ਾਨਾ। ਧਿਆਨ ਦੇਣਾ।
ਖਜ਼ਾਨਾ ਜਿਹੜਾ, ਖਜ਼ਾਨਾ ਤਾਂ ਦੇਖੋ ਸਾਰਿਆਂ ਕੋਲ ਹੀ ਹੈ, ਤੁਹਾਡੇ ਕੋਲ ਵੀ ਖਜ਼ਾਨਾ ਹੈ, ਮੇਰੇ ਕੋਲ ਵੀ ਖਜ਼ਾਨਾ ਹੈ, ਠੀਕ ਹੈ। ਅਨਾਜ ਸਾਰਿਆਂ ਦੇ ਘਰ ਹੈ, ਅਨਾਜ ਬਣਾਉਣਾ ਵੀ ਆਉਣਾ ਚਾਹੀਦਾ, ਅਨਾਜ ਪਰੋਸਣਾ ਵੀ ਆਉਣਾ ਚਾਹੀਦਾ। ਜੇ ਕਿਸੇ ਕੋਲ ਖਜ਼ਾਨਾ, ਜੇ ਕਿਸੇ ਨੂੰ ਉਹ ਫੀਲਡ ਮਿਲਿਆ ਤੇ ਉਹ ਉਸ ਫੀਲਡ ਰਾਹੀਂ ਉਸ ਖਜ਼ਾਨੇ ਨੂੰ ਵਧੀਆ ਤਰੀਕੇ ਦੇ ਨਾਲ ਮਤਲਬ ਅੱਗੇ ਭੇਜ ਰਿਹਾ। ਤੁਸੀਂ ਦੇਖੋ, ਤੁਸੀਂ ਇਤਿਹਾਸ ਪੜ੍ਹ ਲਓਗੇ ਕਿਤਾਬਾਂ, ਕੋਈ ਪ੍ਰੋਬਲਮ ਨਹੀਂ ਹੈ, ਪਰ ਜਦੋਂ ਉਹਨੂੰ ਸਟੇਜ ਤੋਂ ਕੋਈ ਵਕਤਾ ਵਧੀਆ ਤਰੀਕੇ ਦੇ ਨਾਲ ਪੇਸ਼ਕਾਰੀ ਕਰਦਾ, ਸੋਹਣੇ ਤਰੀਕੇ ਦੇ ਨਾਲ ਹੀਰੇ ਮੋਤੀਆਂ ਨਾਲ ਜੜ ਜੜ ਕੇ ਸੁਣਾਉਂਦਾ, ਤੇ ਉਹਦਾ ਅਸਰ ਜਿਹੜਾ ਕਈ ਗੁਣਾ ਵੱਧ ਹੋ ਜਾਂਦਾ, ਵੱਧ ਹੋ ਜਾਂਦਾ। ਇਸ ਕਰਕੇ ਇਤਿਹਾਸ ਬਹੁਤ ਸਾਡਾ ਕਮਾਲ ਦਾ। ਅਸੀਂ ਤੇ ਸਾਰਾ ਇਤਿਹਾਸ ਹੀ ਨਹੀਂ ਅੱਜ ਤੱਕ ਪੜ੍ਹ ਸਕੇ, ਜਿੰਨੇ ਅਸੀਂ ਬੈਠੇ ਹਾਂ, ਮੈਂ ਵੀ ਤੁਹਾਡੇ ਨਾਲ ਹਾਂ, ਸਾਰਾ ਇਤਿਹਾਸ ਅਸੀਂ ਪੜ੍ਹ ਨਹੀਂ ਸਕੇ। ਸਾਡਾ ਇਤਿਹਾਸ ਬਹੁਤ ਹੀ ਪਿਆਰਾ, ਇੰਨਾ ਪਿਆਰਾ, ਜੇ ਕਿਤੇ ਇੱਧਰ ਲਗਨ ਲੱਗ ਜਾਏ ਤੇ ਬੰਦਾ ਛੱਡੇਗਾ ਹੀ ਨਹੀਂ, ਉਹ ਪੜ੍ਹੀ ਜਾਏਗਾ, ਪੜ੍ਹੀ ਜਾਏਗਾ, ਪੜ੍ਹੀ ਜਾਏਗਾ, ਉਹ ਸੁਣੀ ਜਾਏਗਾ। ਸੋ ਇਸ ਕਰਕੇ ਸਾਡਾ ਇਤਿਹਾਸ ਬਹੁਤ ਕਮਾਲ ਦਾ ਹੈ। ਇਹ ਖੂਨ ਦੇ ਪੰਨੇ ਨੇ ਸਾਡਾ ਇਤਿਹਾਸ, ਇਤਿਹਾਸ ਦੇ ਪੰਨੇ, ਇਹ ਸੁਨਹਿਰੀ ਪੰਨੇ ਨੇ। ਇਸ ਕਰਕੇ ਇਹ ਇਤਿਹਾਸ ਜਿਹੜਾ ਪੜ੍ਹਨਾ ਵੀ ਹੈ, ਅੱਗੇ ਵੀ ਲੈ ਕੇ ਜਾਣਾ, ਤੇ ਜੋ ਇਤਿਹਾਸ ਵਿੱਚ ਲਿਖਿਆ ਉਹ ਅਸੀਂ ਪ੍ਰੈਕਟੀਕਲ ਕਰਨਾ। ਅਸੀਂ ਕਹਿੰਦੇ ਹਾਂ ਸ਼ੇਰਾਂ ਦੀ ਕੌਮ ਹੈ, ਸਾਡੀ ਕੌਮ ਬਹੁਤ ਸੰਸਾਰ ਦੀਆਂ ਕੌਮਾਂ ਤੋਂ ਅਲੱਗ ਹੈ, ਪਰ ਜੇ ਸਾਡੇ ਗੁਰੂ ਨਾਨਕ ਦਾ ਮਿਸ਼ਨ ਅੱਗੇ ਨਾ ਗਿਆ, ਫਿਰ ਅਸੀਂ ਸਤਿ ਸੰਗਤ ਜੀ ਦੇਣਦਾਰ ਹੋ ਸਕਦੇ ਹਾਂ, ਫਿਰ ਸਾਡੇ ਨਾਲ ਸਾਡੇ ਗੁਰੂ, ਸਾਡੇ ਬਾਬੇ ਉਹ ਨਾਰਾਜ਼ ਹੋ ਸਕਦੇ। ਜਿੰਨਾ ਵੀ ਕੋਈ ਕਰ ਸਕਦਾ ਉਹ ਜ਼ਰੂਰ ਕਰੇ, ਜ਼ਰੂਰ ਬਾਣੀ ਦੇ ਨਾਲ ਜੁੜੇ। ਸੋ ਇੰਨੀ ਸੇਵਾ ਪ੍ਰਵਾਨ ਕਰੋ, ਗੁਰੂ ਸਾਹਿਬ ਮਿਹਰ ਕਰਨ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਵੀ ਮਹਾਰਾਜ ਸੇਵਾ ਲੈਣਗੇ, ਸੋ ਹੌਲੀ ਹੌਲੀ ਥੋੜ੍ਹਾ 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 ਥੋੜ੍ਹਾ, ਮੈਂ ਸੋਚ ਰਿਹਾ ਸੀ ਥੋੜ੍ਹਾ ਥੋੜ੍ਹਾ ਇਤਿਹਾਸ ਦੀਆਂ ਕੁਝ ਸਾਖੀਆਂ ਇਹ ਵੀ ਨਾਲ ਸ਼ੁਰੂ ਕੀਤੀਆਂ ਜਾਣ, ਇੱਧਰੋਂ ਸ਼ਾਰਟ ਕਰਕੇ ਇੱਧਰੋਂ ਦਸ ਪੰਦਰਾਂ ਮਿੰਟ ਦੇ ਵਿੱਚ, ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੀ ਹੈ ਤਾਂ ਜੋ ਇਤਿਹਾਸ ਸਾਂਝਾ ਹੋ ਸਕੇ। ਬਹੁਤ ਪਿਆਰਾ ਹੈ। ਸੋ ਆਪ ਜੀ ਨੇ ਹਾਜ਼ਰੀ ਭਰੀ ਹੈ। ਦੁਬਾਰਾ ਫਿਰ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਗੁਰੂ ਤੁਹਾਨੂੰ ਬਹੁਤ ਖੁਸ਼ੀਆਂ ਦੇਵੇ, ਬਹੁਤ ਕੁਝ ਦੇਵੇ, ਕਿਉਂਕਿ ਤੁਸੀਂ ਗੁਰੂ ਦੇ ਚਰਨਾਂ ਵਿੱਚ ਬੈਠ ਚੁੱਕੇ ਹੋ। ਬੱਚਿਆਂ ਨੂੰ ਬਹੁਤ ਤਰੱਕੀਆਂ ਦੇਵੇ, ਬੱਚਿਆਂ ਨੂੰ ਬਹੁਤ ਵਧਾਵੇ, ਜੋ ਭਾਵਨਾ ਹਨ ਗੁਰਮਤਿ ਅਨੁਸਾਰ ਪੂਰੀਆਂ ਕਰਨ ਮਹਾਰਾਜ ਜੀ। ਬੇਅੰਤ ਮਾਇਆ ਆਪ ਜੀ ਨੇ ਕਥਾ ਦਾ ਸਤਿਕਾਰ ਕੀਤਾ। ਸੋ ਗੁਰੂ ਸਾਹਿਬ ਤਿਲ ਤਿਲ ਭੇਟ ਕੀਤਾ, ਲੇਖੇ ਵਿੱਚ ਲਾਵੇ, ਹਰ ਮੈਦਾਨ ਫਤਿਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।